ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਦੋ ਜਾਨਵਰ ਵਿਕਾਊ ਨੇ, ਨੁਕਰਾ ਵਛੇਰਾ ਅਤੇ ਕਾਲੇ ਰੰਗ ਦਾ ਘੋੜਾ। ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਰੇਟ ਮਾਲਕ ਵੀਰ ਨੇ ਦੱਸਿਆ ਨਹੀਂ ਹੈਗਾ। ਏਰੀਆ ਫਤਿਹਗੜ੍ਹ ਸਾਹਿਬ ਹੈ ਜੀ। ਫੋਨ ਨੰਬਰ ਤੁਸੀਂ ਨੋਟ ਕਰ ਲਓ ਜੀ, ਅਠੱਤਰ ਅੱਠ ਸੌ ਪਚਾਸੀ ਸਤਾਨਵੇਂ ਦੋ ਸੌ ਤਰਤਾਲੀ, ਅਠੱਤਰ ਅੱਠ ਸੌ ਪਚਾਸੀ ਸਤਾਨਵੇਂ ਦੋ ਸੌ ਤਰਤਾਲੀ। ਇਸ ਨੰਬਰ ਤੇ ਫੋਨ ਕਰਕੇ ਨੁਕਰਾ ਬਸ਼ੇਰਾ ਤੇ ਕਾਲੇ ਰੰਗ ਦਾ ਘੋੜਾ ਹੈ ਜਿਹੜਾ, ਤੁਸੀਂ ਇਹ ਨੰਬਰ ਤੇ ਕਾਲ ਕਰਕੇ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਗੱਡੀ ਵਿਕਾਊ ਹੈ ਜੀ, ਹੁਸ਼ਿਆਰਪੁਰ ਏਰੀਏ ਤੋਂ ਸਵਿਫਟ ਡਿਜ਼ਾਇਰ ਗੱਡੀ ਆਈ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫੈਮਿਲੀ ਕਾਰ, ਫੁੱਲ ਬੀਮਾ, ਬੰਪਰ ਟੂ ਬੰਪਰ ਓਕੇ ਹੈ ਗੱਡੀ, ਤੁਸੀਂ ਦੇਖ ਸਕਦੇ ਹੋ। ਗੱਡੀ ਪੰਜਾਬ ਨੰਬਰ ਹੈ ਜੀ, ਕੰਡੀਸ਼ਨ ਬਿਲਕੁਲ ਓਕੇ ਹੈ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਤੇ ਚਾਹਵਾਨ ਵੀਰ ਹੀ ਸੰਪਰਕ ਕਰਨ। ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਫੈਮਿਲੀ ਕਾਰ ਹੈ, ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ, ਪੰਦਰਾਂ ਮਾਡਲ ਹੈ, ਹੁਸ਼ਿਆਰਪੁਰ ਗੱਡੀ ਖੜੀ ਹੈ ਜੀ। ਚੁਰਾਨਵੇਂ ਇੱਕ ਸੌ ਅਠੱਤਰ ਪਚੱਤਰ ਛੇ ਸੌ ਵੀਹ ਇਸ ਨੰਬਰ ਤੇ ਫੋਨ ਕਰਕੇ ਸਵਿਫਟ ਡਿਜ਼ਾਇਰ ਗੱਡੀ ਹੈ ਜਿਹੜੀ ਤੁਸੀਂ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਢਾਈ ਤੋਂ ਚਾਰ ਏਕੜ ਜ਼ਮੀਨ ਚਾਹੀਦੀ ਇਹਨਾਂ ਵੀਰਾਂ ਨੂੰ, ਏਰੀਆ ਜੀ ਅਹਿਮਦਗੜ੍ਹ ਮੰਡੀ ਜਾਂ ਮਹਿਲ ਕਲਾਂ ਬਰਨਾਲੇ ਦੇ ਵਿੱਚ, ਤੀਹ ਲੱਖ ਤੱਕ ਹੋਵੇ ਤੇ ਜੇਕਰ ਕੋਈ ਵੀਰ ਵੇਚਣ ਦਾ ਚਾਹਵਾਨ ਹੋਵੇ, ਦਿੱਤੇ ਨੰਬਰ ਤੇ ਸੰਪਰਕ ਕਰੋ। ਨੰਬਰ ਨੋਟ ਕਰ ਲਓ, ਸਤੱਤਰ ਇੱਕ ਸੌ ਦੋ ਬਾਨਵੇਂ ਇੱਕ ਸੌ ਉਨਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹਨਾਂ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ, ਕਿਉਂਕਿ ਇਹਨਾਂ ਵੀਰਾਂ ਨੇ ਜ਼ਮੀਨ ਖਰੀਦਣੀ ਹੈ ਜੀ, ਜ਼ਮੀਨ ਠੇਕੇ ਤੇ ਲੈਣੀ ਹੈ ਜੀ। ਚਾਲੀ ਪੰਜਾਹ ਕਿੱਲੇ ਫਿਲੌਰ ਤੋਂ ਨਗਰ ਲਾਦੜਾ ਸਾਈਡ ਤੇ ਬੰਗਾ ਸਾਈਡ, ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ ਤਾਂ ਵੀਡੀਓ ਦੇ ਵਿੱਚ ਤੁਸੀਂ ਨੰਬਰ ਨੋਟ ਕਰ ਲਓ ਜੀ, ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਇਹਨਾਂ ਵੀਰਾਂ ਨੂੰ ਜ਼ਮੀਨ ਠੇਕੇ ਤੇ ਚਾਹੀਦੀ ਹੈ। ਕੋਈ ਵੀ ਵੀਰ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਤਾਂ ਸੰਪਰਕ ਕਰੇ। ਸੂਣ ਵਾਲੀ ਮੱਝ ਵਿਕਾਊ ਹੈ ਜੀ, ਏਰੀਆ ਜੀਰਾ ਫਿਰੋਜ਼ਪੁਰ ਦਾ ਕੋਈ ਪਿੰਡ ਹੈ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਸੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਦੁੱਧ ਰਿਕਾਰਡ ਸੋਲਾਂ ਲੀਟਰ, ਦੁੱਧ ਰਿਕਾਰਡ ਸੋਲਾਂ ਲੀਟਰ ਹੈ ਜੀ। ਸੂਣ ਵਾਲੀ ਮੱਝ ਵਿਕਾਊ ਹੈ, ਸੱਤਰ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਨੰਬਰ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਬਹੱਤਰ ਉੱਨੀ ਜ਼ੀਰੋ ਸਤਾਸੀ, ਚੁਰਾਨਵੇਂ ਇੱਕ ਸੌ ਬਹੱਤਰ ਉੱਨੀ ਜ਼ੀਰੋ ਸਤਾਸੀ। ਇਸ ਨੰਬਰ ਤੇ ਫੋਨ ਕਰਕੇ ਸੂਣ ਵਾਲੀ ਮੱਝ ਹੈ ਜਿਹੜੀ ਤੁਸੀਂ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕਿਸ਼ਤਾਂ ਵਾਲਾ ਸੋਨਾਲੀਕਾ ਪੰਜਾਹ ਸਿਕੰਦਰ ਟਰੈਕਟਰ ਵਿਕਾਊ ਹੈ ਜੀ। ਕਿਸ਼ਤਾਂ ਵਾਲਾ ਟਰੈਕਟਰ ਵਿਕਾਊ ਹੈ ਜੀ। ਸੋਨਾਲੀਕਾ ਪੰਜਾਹ ਸਿਕੰਦਰ ਟਰੈਕਟਰ ਹੈਗਾ, ਇੱਕ ਮਹੀਨਾ ਪੁਰਾਣਾ ਜੀ, ਪੰਜ ਸਾਲ ਦੀਆਂ ਕਿਸ਼ਤਾਂ ਬਣੀਆਂ ਨੇ, ਅੱਸੀ ਹਜ਼ਾਰ ਕਿਸ਼ਤ ਹੈ ਜੀ ਛੇ ਮਹੀਨਿਆਂ ਦੀ ਤੇ ਇੱਕ ਲੱਖ ਡਾਊਨ ਪੇਮੈਂਟ ਕੀਤੀ ਹੋਈ ਹੈ ਜੀ, ਪੰਜਾਹ ਹਜ਼ਾਰ ਛੂਟ ਹੋ ਜੂਗੀ। ਏਰੀਆ ਫਾਜ਼ਿਲਕਾ, ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਦੋ ਨੰਬਰ ਨੇ, ਨੋਟ ਕਰ ਲਓ, ਸਤਾਨਵੇਂ ਸੱਤ ਸੌ ਛਿਆਨਵੇਂ ਜ਼ੀਰੋ ਉਣਹੱਤਰ ਅਠਾਈ, ਦੂਜਾ ਨੰਬਰ ਹੈ ਅਠਾਨਵੇਂ ਪੰਜ ਸੌ ਤਰਵੰਜਾ ਇਕਾਨਵੇਂ ਅੱਠ ਸੌ ਅਠਾਰਾਂ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਕਿਸ਼ਤਾਂ ਵਾਲਾ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ ਇਹਨਾਂ ਵੀਰਾਂ ਦੇ ਨਾਲ ਇਸ ਨੰਬਰਾਂ ਤੇ ਕਾਲ ਕਰਕੇ।
ਜਲੰਧਰ ਏਰੀਏ 'ਚ ਮੋਟਰ ਕਨੈਕਸ਼ਨ ਦੀ ਲੋੜ ਹੈ ਜੀ, ਪੰਜ ਜਾਂ ਸੱਤ ਦਾ ਹੋਵੇ। WhatsApp ਰਾਹੀਂ ਕਾਲ ਕਰੋ। WhatsApp number ਇਸ ਵੀਰ ਦਾ ਨੋਟ ਕਰ ਲਓ ਜੀ, ਪਲੱਸ ਤੀਹ ਉਣੱਤਰ ਛਿਆਲੀ ਤਰਵੰਜਾ ਡਬਲ ਜ਼ੀਰੋ ਉਨਾਸੀ। ਇਸ ਨੰਬਰ ਤੇ ਤੁਸੀਂ ਇਸ ਵੀਰ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਐਮਰਜੈਂਸੀ ਸੇਲ ਕਰਨੀ ਹੈ ਜੀ ਸਕੋਰਪੀਓ ਗੱਡੀ। ਗੱਡੀ ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਟਾਇਰ ਪੰਜੇ ਨਵੇਂ ਨੇ। ਏਰੀਆ ਜੀ ਪਿੰਡ ਚੰਨ ਕੋਠੀ ਫਤਿਹਾਬਾਦ। ਕਾਗਜ਼ ਪੂਰੇ ਨੇ ਜੀ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਚੁਹੱਤਰ ਨੌ ਸੌ ਸੱਠ ਸੱਤਰ ਪੂਰਾ ਸੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਕੋਰਪੀਓ ਗੱਡੀ ਦੋ ਹਜ਼ਾਰ ਦਸ ਮਾਡਲ ਹੈ ਜਿਹੜੀ, ਕਾਗਜ਼ ਵਗੈਰਾ ਪੂਰੇ ਨੇ, ਤਿੰਨ ਲੱਖ ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ ਤੇ ਬਾਕੀ ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਛੱਬੀ ਨੰਬਰ ਵਾਰਡ, ਅਠਾਰਾਂ ਫੁੱਟ ਸੜਕ ਦਾ ਫਰੰਟ, ਇੱਕ ਪਾਸੇ ਸੂਆ ਲੱਗਦਾ ਹੈ। ਦੋ ਏਕੜ ਜ਼ਮੀਨ ਵਿਕਾਊ ਹੈ ਜੀ, ਮਕਾਨ ਬਣੇ ਨੇ। ਰੇਟ ਹੈਗਾ ਜੀ ਤਿੰਨ ਕਰੋੜ ਸਾਰੇ ਦਾ। ਦੁਆਰੇਆਣਾ ਰੋਡ, ਕੋਟਕਪੂਰਾ। ਦਿੱਤੇ ਨੰਬਰ ਤੇ ਸੰਪਰਕ ਕਰੋ, ਚੁਰਾਨਵੇਂ ਛੇ ਸੌ ਉਣੰਜਾ ਚੁਰਾਨਵੇਂ ਦੋ ਸੌ ਨੜਿਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ ਲਾ ਦਿੱਤੀ ਜਾਊਗੀ। ਘਰ ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਵੀਡੀਓ ਦੇਖੋ, ਇਸ ਵੀਰ ਨੇ ਬਹੁਤ ਸੋਹਣੀ ਬਣਾ ਕੇ ਭੇਜੀ ਹੋਈ ਹੈ। ਤੁਹਾਨੂੰ ਸਾਰਾ ਘਰ ਦਿਖਾਇਆ ਜਾਊਗਾ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਇਹ ਘਰ ਹੈ ਜਿਹੜਾ ਜੀ ਤਿੰਨ ਬਿਸਬੇ ਜਗ੍ਹਾ ਦੇ ਵਿੱਚ ਇਹ ਬਣਿਆ, ਡੇਢ ਸੌ ਗਜ ਜਗ੍ਹਾ, ਤਿੰਨ ਬਿਸਬੇ ਡੇਢ ਸੌ ਗਜ ਜਗ੍ਹਾ, ਦੋ ਕਮਰੇ ਨੇ, ਇੱਕ ਵੱਡਾ ਹਾਲ, ਗੈਲਰੀ, ਦੋ ਵਾਸ਼ਰੂਮ, ਅੱਗੇ ਪਿੱਛੇ ਵਿਹੜਾ ਜੀ। ਏਰੀਆ ਪਿੰਡ ਝਾਮਪੁਰ ਨੇੜੇ ਚੁੰਨੀ ਕਲਾ, ਫਤਿਹਗੜ੍ਹ ਸਾਹਿਬ। ਲਾਲ ਲਕੀਰ ਦੇ ਅੰਦਰ ਹੈ ਜੀ ਇਹ, ਰਜਿਸਟਰੀ ਵਾਲੀ ਜਗ੍ਹਾ ਨਹੀਂ ਹੈਗੀ। ਰੇਟ ਹੈ ਜੀ ਤੇਰਾਂ ਲੱਖ ਰੁਪਏ ਡਿਮਾਂਡ ਹੈ, ਤੇਰਾਂ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਰਜਿਸਟਰੀ ਵਾਲੀ ਜਗ੍ਹਾ ਨਹੀਂ ਹੈਗੀ, ਇਹ ਲਾਲ ਲਕੀਰ ਦੇ ਅੰਦਰ ਹੈ ਜੀ। ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਕਿੱਡੀ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਇਸ ਵੀਰ ਨੇ ਘਰ ਦੀ। ਤੁਸੀਂ ਵੀ ਜੇਕਰ ਕੋਠੀ, ਮਕਾਨ, ਘਰ ਵੇਚਣਾ ਚਾਹੁੰਦੇ ਹੋ ਤੇ ਇੱਕ ਇਸ ਵੀਰ ਵਾਂਗੂ ਵਧੀਆ ਵੀਡੀਓ ਬਣਾ ਕੇ ਭੇਜਿਆ ਕਰੋ ਜੀ, ਜਿਵੇਂ ਇਸ ਵੀਰ ਨੇ ਵਧੀਆ ਸੋਹਣੀ ਵੀਡੀਓ ਬਣਾਈ ਹੈ, ਜਿਹਦੇ ਵਿੱਚ ਘਰ ਤੁਸੀਂ ਦੇਖ ਸਕਦੇ ਹੋ ਜੀ, ਆਪਦੇ ਘਰ ਬੈਠੇ ਹੀ ਤੁਸੀਂ ਦੇਖ ਸਕਦੇ ਹੋ। ਤੇ ਰਜਿਸਟਰੀ ਵਾਲੀ ਜਗ੍ਹਾ ਨਹੀਂ ਹੈਗੀ ਜੀ, ਲਾਲ ਲਕੀਰ ਦੇ ਅੰਦਰ ਹੈ। ਤੇਰਾਂ ਲੱਖ ਰੁਪਏ ਡਿਮਾਂਡ ਰੱਖੀ ਹੈ। ਖਰੀਦਣ ਵਾਲੇ ਵੀਰ ਨੰਬਰ ਨੋਟ ਕਰ ਲੈਣ ਜੀ, ਉਣਾਸੀ ਸੱਤ ਸੌ ਪੈਂਤੀ ਚੁਹੱਤਰ ਤਿੰਨ ਅਠਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਹੈ ਜਿਹੜਾ ਤਿੰਨ ਵਿਸਬੇ ਡੇਢ ਸੌ ਗਜ ਜਗ੍ਹਾ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ ਜਰੂਰ ਦੱਸਿਆ ਕਰੋ, ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਜੀ ਕਈ ਭਰਾਵਾਂ ਦੀਆਂ ਮਸ਼ੀਨਰੀਆਂ, ਜ਼ਮੀਨ, ਪਲਾਟ, ਕੋਠੀਆਂ, ਘਰ ਸੇਲ ਹੋ ਸਕਦੇ ਨੇ। ਸੋ ਵੀਰਾਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਕੋਠੀ, ਜ਼ਮੀਨ, ਪਲਾਟ, ਮਸ਼ੀਨਰੀਆਂ, ਗੱਡੀਆਂ, ਖੇਤੀਬਾੜੀ ਵਾਲੇ ਸੰਦ ਕੁਛ ਵੀ ਤੁਹਾਨੂੰ ਚਾਹੀਦਾ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਲੈ ਕੇ ਆ ਸਕੀਏ। ਤੇ ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ ਜੀ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਤੁਸੀਂ ਵੀਡੀਓ ਨੂੰ ਸ਼ੇਅਰ, ਲਾਈਕ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟਾਂ 'ਚ ਵਾਹਿਗੁਰੂ ਲਿਖ ਦਿਆ ਕਰੋ, ਤੇ ਜਿਹੜੇ ਵੀਰ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਦੇ ਨੇ, ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਕਿ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਪਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਇੱਕ ਵੀਰਾਂ ਨੂੰ ਹੋਰ ਬੇਨਤੀ ਹੈ, ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਜਦੋਂ ਵੀ ਤੁਸੀਂ ਐਡ ਕਰਵਾਉਣਾ ਤਾਂ ਘਰ ਵਿੱਚ ਸਲਾਹ ਕਰਕੇ ਫੇਰ ਭੇਜਿਆ ਕਰੋ ਜੀ। ਕਈ ਵਾਰੀ ਵੀਰ ਹੁੰਦੇ ਕਿ ਐਡ ਭੇਜਣ ਤੋਂ ਬਾਅਦ ਕਹਿੰਦੇ ਡਿਲੀਟ ਕਰ ਦਿਓ। ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਤੇ ਇੱਕ ਵਾਰੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਐਡ ਹੈ ਤੁਹਾਡੀ ਲਾਉਣ ਤੋਂ ਬਾਅਦ ਐਡ ਡਿਲੀਟ ਨਹੀਂ ਕੀਤੀ ਜਾਊਗੀ। ਵੀਰਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਚੈੱਕ ਕਰਕੇ ਦੋ ਤਿੰਨ ਵਾਰ ਫੇਰ ਭੇਜਿਆ ਕਰੋ। ਦੋ ਤਿੰਨ ਵਾਰੀ ਐਡ ਨੂੰ ਚੈੱਕ ਕਰੋ, ਫੇਰ ਭੇਜੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਹਰ ਇੱਕ ਚੀਜ਼ ਜਿਹੜੀ ਜਲਦੀ ਸੇਲ ਹੋ ਸਕੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਰਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ, ਏਰੀਆ ਨੇੜੇ ਮਹਿਲ ਕਲਾਂ ਬਰਨਾਲਾ, ਰੇਟ ਹੈ ਪੰਤਾਲੀ ਲੱਖ ਰੁਪਏ ਡਿਮਾਂਡ ਕਿੱਲੇ ਦੀ। ਲਓ ਜੀ, ਬਰਨਾਲੇ ਵਾਲੇ ਵੀਰ ਵੀਡੀਓ ਨੂੰ ਧਿਆਨ ਨਾਲ ਸੁਣ ਲੈਣ ਤੇ ਮਾਲਕ ਵੀਰ ਦਾ ਨੰਬਰ ਨੋਟ ਕਰ ਲੈਣ, ਜਿਹੜੇ ਵੀਰ ਜ਼ਮੀਨ ਖਰੀਦਣ ਦੇ ਚਾਹਵਾਨ ਸੀ ਬਰਨਾਲੇ ਦੇ ਵੀਰ। ਬਾਰਾਂ ਕਿੱਲੇ ਜ਼ਮੀਨ ਹੈ, ਦੋ ਮੋਟਰਾਂ ਨੇ, ਏਰੀਆ ਹੈਗਾ ਨੇੜੇ ਮਹਿਲ ਕਲਾਂ ਬਰਨਾਲਾ, ਰੇਟ ਪੰਤਾਲੀ ਲੱਖ ਰੁਪਏ ਕਿੱਲੇ ਦਾ। ਅਠਾਨਵੇਂ ਸੱਤ ਸੌ ਪੱਚੀ ਬਿਆਲੀ ਦੋ ਸੌ ਉਨੱਤੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।